ਕੀ ਆਪਣਾ ਨਾਮ ਦੱਸਿਓ।
ਮੇਰਾ ਨਾਮ ਬੱਬਲ ਕੁਮਾਰ ਜੀ, ਇਹ ਟੈਂਪੂ ਚਲਾਉਂਦਾ ਜੀ।
ਅੱਜ ਧੁੰਦ ਪਈ, ਬਹੁਤ ਜ਼ਿਆਦਾ ਧੁੰਦ ਪਈ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਨਹੀਂ ਤਾਂ ਪਰੇਸ਼ਾਨੀ ਤਾਂ ਧੁੰਦ ਨਾਲ ਕਾਫੀ ਆਉਂਦੀ ਹੈ। ਹਾਂਜੀ, ਕਦੇ ਕੋਈ ਦਿਖਦਾ ਕੁਛ ਨਹੀਂ। ਹੂੰ।
ਕਿੰਨੇ ਵਜੇ?
ਇੱਥੋਂ ਸਵੇਰੇ ਚਲੀਦਾ ਕੋਈ ਸੱਤ ਸਾਢੇ ਸੱਤ ਵਜੇ ਚਲੀਦਾ ਗਾ।
ਔਖ ਬੜੀ ਹੁੰਦੀ ਹੈ।
ਹਾਂਜੀ, ਸੜਕਾਂ 'ਤੇ ਬਹੁਤ ਰੋਡ 'ਤੇ ਜਦੋਂ ਜਾਈਦਾ ਉਦੋਂ ਦਿਖਦਾ ਕੁਛ ਨਹੀਂ, ਤੇ ਉਹਦੇ ਨਾਲ ਕੋਈ ਡਰ ਵੀ ਲੱਗਦਾ ਕੋਈ ਕਿਤੇ ਚੀਜ਼ ਨਾ ਕਿਤੇ ਲੱਗ ਜੇ ਕੋਈ, ਤੇ ਬਚਾ ਬਚਾ ਕੇ ਕੋਈ ਨਿਕਲਣਾ ਪੈਂਦਾ।
ਤੇ ਜਾਣਾ ਫਿਰ ਮੰਨ ਲੈਣਾ।
ਹਾਂਜੀ ਹਾਂਜੀ, ਤੇ ਫਿਰ ਰਫਤਾਰ ਵੀ ਘਟਾ ਦਈਦੀ ਹੈ, ਅਰਮਾਨ ਨਾਲ ਹੌਲੀ ਹੌਲੀ ਲਈ ਜਾਈਦਾ।
ਕੀ ਕਹਿਣਾ ਚਾਹੁੰਦੇ ਜਿੱਦਾਂ ਧੁੰਦ ਦੇ ਵਿੱਚ ਲੋਕੀ ਵਹੀਕਲ ਲੈ ਕੇ ਜਾਂਦੇ ਆ?
ਹੁਣ ਇਹਦੇ ਵਿੱਚ ਬੰਦਾ ਕੀ ਕਹਿ ਸਕਦਾ, ਤੇ ਇਹਦੇ ਹੁਣ ਕੁਦਰਤੀ ਇੱਕ ਚੀਜ਼ ਆ ਵੀ ਪਰੇਸ਼ਾਨੀ ਤਾਂ ਹੈ ਵਾ, ਪਰੇਸ਼ਾਨੀ ਤਾਂ ਆਉਂਦੀ ਹੈ।
ਤਾਂ ਆਪਣੀ ਸੇਫਟੀ ਨਾਲ ਤੁਰਨਾ ਚਾਹੀਦਾ।
ਹਾਂਜੀ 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 ਵੀ ਜਿੱਦਾਂ ਅਸੀਂ ਰੋਡ 'ਤੇ ਜਦੋਂ ਚੜ੍ਹਦੇ ਹਾਂ ਤਾਂ ਅਸੀਂ ਆਪਣਾ ਆਪ ਪੂਰਾ ਦੇਖ ਚਾਖ ਕੇ ਚੱਲਦੇ ਹਾਂ, ਲਾਈਟਾਂ ਅੱਗੋਂ ਛੱਡ ਦਿੰਦੇ ਹਾਂ, ਇੰਡੀਕੇਟਰ ਛੱਡ ਦਿੰਦੇ ਹਾਂ ਵੀ ਸ਼ਾਇਦ ਅਗਲੇ ਨੂੰ ਪਤਾ ਲੱਗੇ ਗੱਡੀ ਆ ਰਹੀ ਹੈ ਕੋਈ।
ਨੁਕਸਾਨ ਤਾਂ ਹੁੰਦਾ ਉਹਨਾਂ ਦਾ।
ਹਾਂਜੀ, ਨੁਕਸਾਨ ਤਾਂ ਹੁੰਦਾ ਵਾ ਬੜੇ ਦਿਨਾਂ ਦਾ, ਜਿਹੜਾ ਕਿਸੇ ਨੂੰ ਕਿਸੇ ਨੇ ਆਉਣਾ ਜਾਣਾ ਹੁੰਦਾ ਜਾਂ ਕਿਤੇ ਵੀ ਕੋਈ ਪਰੇਸ਼ਾਨੀ ਤਾਂ ਆਉਂਦੀ ਆਉਂਦੀ ਆ। ਕਿਤੇ ਕੰਮ 'ਤੇ ਜਾਣਾ ਹੁੰਦਾ, ਬੱਸ ਲੇਟ ਆ ਜਾਂਦੀ ਹੈ ਤੇ ਬੱਸ ਨੂੰ ਹੌਲੀ ਚੱਲਣਾ ਪੈਂਦਾ, ਉਹਦੇ ਪਰੇਸ਼ਾਨੀ ਤਾਂ ਹਰ ਕਿਸੇ ਨੂੰ ਆਉਂਦੀ ਹੈ।
ਪਾਪਾ ਜੀ, ਆਪਣਾ ਨਾਮ ਦੱਸਿਓ।
ਗੁਰਨਾਮ ਸਿੰਘ।
ਕੀ ਕੰਮ ਕਰਦੇ ਹੋ?
ਰਿਕਸ਼ਾ।
ਰਿਕਸ਼ਾ ਚਲਾਉਂਦੇ।
ਹਾਂਜੀ।
ਅੱਜ ਧੁੰਦ ਪਈ ਹੈ, ਕਿੰਨੀ ਕੁ ਪਰੇਸ਼ਾਨੀ ਹੁੰਦੀ ਤੇ ਕਿੰਨੇ ਵਜੇ ਆਉਂਦੇ ਤੁਸੀਂ?
ਮੈਂ ਸਾਢੇ ਚਾਰ ਵਜੇ ਘਰੋਂ ਨਿਕਲਿਆ ਤੇ ਧੁੰਦ ਬਹੁਤ ਜ਼ਿਆਦੀ ਸੀ, ਗਾੜੀ ਦਿਖਾਈ ਕੱਖ ਨਹੀਂ ਦਿੰਦਾ।
ਪਰੇਸ਼ਾਨੀ ਕਿੰਨੀ ਕੁ ਹੁੰਦੀ ਫਿਰ?
ਪਰੇਸ਼ਾਨੀ ਤੇ ਹੋਣੀ ਹੋਣੀ, ਜੇ ਧੁੰਦ ਹੈ ਪੈਂਦੀ ਹੈ ਪਰੇਸ਼ਾਨੀ ਹੋਣੀ ਆ। ਜਦੋਂ ਜਾਈਦਾ ਲੱਭਦਾ ਹੀ ਗਾੜੀ ਕੱਖ ਨਹੀਂ ਆ, ਕੋਈ ਚੀਜ਼ ਦਾ ਨਹੀਂ ਅੱਗੋਂ ਪਤਾ ਲੱਗਦਾ ਵੀ ਕਿਹੜੀ ਚੀਜ਼ ਆ ਰਹੀ ਹੈ, ਕਿਹੜੀ ਨਹੀਂ ਆ ਰਹੀ। ਦੋ ਮੋਟਰਸਾਈਕਲ ਬਰਾਬਰ ਤੇ ਆਉਂਦੇ ਹੁਣ ਐਉਂ ਜਾਪਦਾ ਜਿਵੇਂ ਗੱਡੀ ਆਉਣ ਡਈ ਆ।
ਲੱਗਦਾ ਨਹੀਂ ਸਾਵਧਾਨੀ ਨਾਲ ਚੱਲਣਾ ਚਾਹੀਦਾ?
ਹਾਂਜੀ, ਬਿਲਕੁਲ ਸਾਵਧਾਨੀ ਨਾਲ ਚੱਲਣਾ, ਆਸਤੇ ਚੱਲਣਾ ਚਾਹੀਦਾ ਬਿਲਕੁਲ ਕਿ।
ਇਹ ਰਿਕਸ਼ਾ ਚਲਾਉਂਦੇ, ਰਿਕਸ਼ਾ ਵਾਲਿਆਂ ਨੂੰ ਤਾਂ ਬਹੁਤ ਤੰਗੀ ਹੁੰਦੀ ਹੈ।
ਹਾਂ, ਤੰਗੀ ਹੁੰਦੀ ਹੋਣੀ ਆ ਤੇ।
ਕਿੰਨੇ ਵਜੇ ਉੱਠਦੇ ਹੋ ਤੁਸੀਂ?
ਮੈਂ ਉੱਠਦਾ ਤੇ ਬ- ਬੜੀ ਜਲਦੀ ਆ, ਤਿੰਨ ਸਾਢੇ ਤਿੰਨ ਵਜੇ ਉੱਠ ਲੈਣਾ ਮੈਂ, ਸਾਢੇ ਚਾਰ ਵਜੇ ਘਰੋਂ ਨਿਕਲਣਾ ਕਿ ਸਵਾਰੀ ਪਹਿਲੋਂ ਫੋਨ ਕਰਦੇ, ਪਹਿਲੋਂ ਵੀ ਆ ਜਾਈਦਾ ਵਾ।
ਗੁਰਦੁਆਰਾ ਸਾਹਿਬ ਦੀ ਸਵਾਰੀ ਆਉਂਦੀ ਤੇ?
ਹਾਂ, ਉਹ ਹੁਣ ਹੁਣ ਨਹੀਂ ਛੱਡੀ, ਪਹਿਲੋਂ ਲੈਂਦਾ ਰਿਹਾ ਦੋ ਵਜੇ, ਹੁਣ ਨਹੀਂ ਲੈਂਦਾ।